ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਸੁਣੇ ਹੋਏ ਬਹੁਤ ਕੀਮਤੀ ਬਚਨ ਸਾਂਝੇ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਇਹ ਬਚਨਾਂ ਨੂੰ ਧਿਆਨ ਦੇ ਨਾਲ ਸੁਣ ਲਿਆ, ਸਮਝ ਲਿਆ, ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਿਆ, ਤਾਂ ਯਕੀਨਨ ਹੀ ਤੁਸੀਂ ਆਪਣੇ ਜੀਵਨ ਦੇ ਵਿੱਚ ਸਦਾ ਸੁਖੀ ਰਹੋਗੇ। ਤੁਹਾਨੂੰ ਸੁਖੀ ਹੋਣ ਤੋਂ, ਸਫਲ ਹੋਣ ਤੋਂ ਕੋਈ ਰੋਕ ਨਹੀਂ ਸਕਦਾ। ਤਾਂ ਫਿਰ ਇਹ ਦੋ ਬਚਨ ਕਿਹੜੇ ਆ, ਆਓ ਅੱਜ ਦੀ ਵੀਡੀਓ ਦੇ ਵਿੱਚ ਇਹ ਛੋਟੀ ਜਿਹੀ ਕਹਾਣੀ ਦੇ ਰਾਹੀਂ ਸਮਝਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਰਹਿੰਦੇ ਸਨ। ਇੱਕ ਦਿਨ ਇੱਕ ਮਨੁੱਖ ਉਹਨਾਂ ਦੇ ਕੋਲ ਆਇਆ ਅਤੇ ਆ ਕੇ ਕਹਿਣ ਲੱਗਾ ਕਿ ਬਾਬਾ ਜੀ, ਮੈਨੂੰ ਆਪਣੇ ਜੀਵਨ ਦੇ ਵਿੱਚ ਸੁਖੀ ਹੋਣ ਦੇ ਲਈ, ਸਫਲ ਹੋਣ ਦੇ ਲਈ ਕੋਈ ਮੰਤਰ ਦੱਸੋ। ਮੇਰੇ ਜੀਵਨ ਦੇ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਨਾ ਆਵੇ, ਮੈਨੂੰ ਕੋਈ ਐਸਾ ਮੰਤਰ ਦੱਸੋ। ਤੇ ਕਹਿੰਦੇ ਬਾਬਾ ਜੀ ਨੇ ਉਸ ਮਨੁੱਖ ਨੂੰ ਕਿਹਾ ਕਿ ਭਾਈ, ਤੂੰ ਆਪਣੇ ਜੀਵਨ ਦੇ ਵਿੱਚ ਨੇਕ ਕੰਮ ਕਰਿਆ ਕਰ, parmatama ਦੀ ਭਗਤੀ ਕਰਿਆ ਕਰ, ਕਿਉਂਕਿ ਜਦੋਂ parmatama ਦੀ ਭਗਤੀ ਕਰੇਗਾ, ਨੇਕ ਕੰਮ ਕਰੇਗਾ, ਤਾਂ ਤੇਰੇ ਜੀਵਨ ਦੇ ਵਿੱਚ ਪੁੰਨ ਇਕੱਠੇ ਹੋਣਗੇ। ਜਦੋਂ ਪੁੰਨ ਇਕੱਠੇ ਹੋਣਗੇ ਤਾਂ ਤੈਨੂੰ ਸੁੱਖ ਮਿਲਣਗੇ, ਤੂੰ ਸੁਖੀ ਹੋ ਜਾਵੇਂਗਾ। ਤੂੰ ਆਪਣੇ ਜੀਵਨ ਦੇ ਵਿੱਚ ਮਾੜੇ ਕੰਮ ਕਰਨ ਤੋਂ ਬਚ, ਕੋਈ ਵੀ ਗਲਤ ਕੰਮ ਨਾ ਕਰੀਂ, ਕਿਸੇ ਦੇ ਨਾਲ ਝੂਠ, ਫਰੇਬ, ਠੱਗੀ, ਠੋਰੀ, ਇਹ ਮਾੜੇ ਕੰਮ ਕਰਨ ਤੋਂ ਬਚ, ਤੇਰੇ ਨਾਲ ਕਦੇ ਵੀ ਮਾੜਾ ਨਹੀਂ ਹੋਵੇਗਾ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਮੈਂ ਤਾਂ ਬਹੁਤ ਭਗਤੀ ਕਰਦਾ ਹਾਂ, ਮੈਂ ਤਾਂ ਸਵੇਰੇ ਸ਼ਾਮ parmatama ਦਾ ਨਾਮ ਲੈਂਦਾ ਹਾਂ ਅਤੇ ਮੈਂ ਆਪਣੇ ਜੀਵਨ ਦੇ ਵਿੱਚ ਕਦੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ, ਪਰ ਫੇਰ ਵੀ ਪਤਾ ਨਹੀਂ ਕਿਉਂ ਮੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੂਰ ਨਹੀਂ ਹੋ ਰਹੀਆਂ। ਤੇ ਕਹਿੰਦੇ ਉਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿਣ ਲੱਗੇ ਕਿ ਨਹੀਂ ਭਾਈ, ਇਹ ਤਾਂ ਹੋ ਨਹੀਂ ਸਕਦਾ, ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਏ। ਜੇ ਤੂੰ ਆਪਣੇ ਜੀਵਨ ਦੇ ਵਿੱਚ ਚੰਗੇ ਕੰਮ ਕੀਤੇ ਆ, ਨੇਕ ਕੰਮ ਕੀਤੇ ਆ, ਫਿਰ ਤਾਂ ਤੇਰੇ ਬਹੁਤ ਪੁੰਨ ਇਕੱਠੇ ਹੋ ਜਾਣੇ ਚਾਹੀਦੇ ਆ, ਪਰ ਤੂੰ ਕਹਿ ਰਿਹਾ ਹੈ ਕਿ ਤੂੰ ਆਪਣੇ ਜੀਵਨ ਦੇ ਵਿੱਚ ਦੁਖੀ ਆ, ਜ਼ਰੂਰ ਤੂੰ ਕੋਈ ਨਾ ਕੋਈ ਗਲਤ ਕੰਮ ਕੀਤਾ ਹੋਵੇਗਾ, ਕੋਈ ਮਾੜਾ ਕੰਮ ਕੀਤਾ ਹੋਵੇਗਾ। ਉਹ ਮਨੁੱਖ ਵਾਰ-ਵਾਰ ਕਹਿ ਰਿਹਾ ਸੀ ਕਿ ਨਹੀਂ ਬਾਬਾ ਜੀ, ਮੈਂ ਕਦੇ ਵੀ ਕੋਈ ਗਲਤ ਕੰਮ ਨਹੀਂ ਕੀਤਾ, ਕਦੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ, ਮੈਂ ਤਾਂ ਹਰ ਵੇਲੇ ਪਰਮਪਿਤਾ parmatama ਦੀ ਭਗਤੀ ਕਰਦਾ ਹਾਂ। ਤੇ ਕਹਿੰਦੇ ਬਾਬਾ ਜੀ ਨੇ ਉਸ ਮਨੁੱਖ ਨੂੰ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਕਈ ਵਾਰ ਸਾਨੂੰ ਖੁਦ ਨੂੰ ਹੀ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੜੇ ਗਲਤ ਕੰਮ ਕਰ ਬੈਠਦੇ ਹਾਂ। ਜਾਣੇ ਅਣਜਾਣੇ ਦੇ ਵਿੱਚ ਅਸੀਂ ਕਈ ਵਾਰ ਬਹੁਤ ਪਾਪ ਗੁਨਾਹ ਕਰ ਬੈਠਦੇ ਹਾਂ। ਇਹ ਕਹਿ ਕੇ ਬਾਬਾ ਜੀ ਨੇ ਉਹ ਮਨੁੱਖ ਨੂੰ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਕਿਹਾ ਕਿ ਪੁੱਤਰ ਦੇਖ, ਇੱਕ ਨਗਰ ਦੇ ਵਿੱਚ ਇੱਕ ਰਾਜਾ ਰਹਿੰਦਾ ਸੀ। ਉਹ ਰਾਜਾ ਬਹੁਤ ਧਰਮੀ ਸੀ, ਬੜਾ ਨੇਕ ਦਿਲ। ਉਹਨੇ ਸਾਰੀ ਉਮਰ ਆਪਣੀ ਪਰਜਾ ਦੀ ਬੜੀ ਸੇਵਾ ਕੀਤੀ। ਕਹਿੰਦੇ ਉਹ ਰਾਜੇ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਨੂੰ ਵਧੀਆ ਤਰੀਕੇ ਦੇ ਨਾਲ ਪਾਲਿਆ ਪੋਸਿਆ, ਚੰਗੇ ਸੰਸਕਾਰ ਦਿੱਤੇ। ਕਹਿੰਦੇ ਜਦੋਂ ਉਹਦਾ ਪੁੱਤਰ ਜਵਾਨ ਹੋ ਗਿਆ ਤਾਂ ਰਾਜੇ ਨੇ ਮਨ ਵਿੱਚ ਸੋਚਿਆ ਕਿ ਮੈਂ ਸਾਰੀ ਉਮਰ parmatama ਦਾ ਨਾਮ ਨਹੀਂ ਜਪਿਆ, ਸਿਰਫ ਪਰਜਾ ਦੀ ਭਲਾਈ ਦੇ ਕੰਮ ਕਰਦਾ ਰਿਹਾ ਹਾਂ। ਹੁਣ ਮੈਨੂੰ parmatama ਦਾ ਨਾਮ ਜਪਣਾ ਚਾਹੀਦਾ ਹੈ, ਮੈਨੂੰ ਭਗਤੀ ਕਰਨੀ ਚਾਹੀਦੀ ਆ। ਇਸ ਕਰਕੇ ਇਹ ਸੋਚ ਕੇ ਉਹਨੇ ਆਪਣਾ ਸਾਰਾ ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਦਿੱਤਾ ਕਿ ਲੈ ਪੁੱਤਰ, ਹੁਣ ਤੂੰ ਸਾਰੇ ਰਾਜ ਦੀ, ਸਾਰੇ ਨਗਰ ਦੀ ਜ਼ਿੰਮੇਵਾਰੀ ਸੰਭਾਲ ਤੇ ਮੈਂ ਹੁਣ ਪਰਮਪਿਤਾ parmatama ਦੀ ਭਗਤੀ ਕਰਕੇ ਆਪਣੇ ਜੀਵਨ ਦੇ ਵਿੱਚ ਪੁੰਨ ਇਕੱਠੇ ਕਰਨਾ ਚਾਹੁੰਦਾ ਹਾਂ, ਕਿਉਂਕਿ ਅਗਲੀ ਦਰਗਾਹ ਦੇ ਵਿੱਚ ਤਾਂ ਨਾਮ ਦੀ ਕਮਾਈ ਨੇ ਕੰਮ ਆਉਣਾ ਏ। ਸੋ ਕਹਿੰਦੇ ਉਹ ਰਾਜਾ ਸਾਰਾ ਰਾਜ ਭਾਗ ਆਪਣੇ ਪੁੱਤਰ ਨੂੰ ਸੌਂਪ ਕੇ ਪਰਮਪਿਤਾ parmatama ਦੀ ਭਗਤੀ ਕਰਨ ਦੇ ਲਈ ਘਰੋਂ ਬਾਹਰ ਤੁਰ ਪਿਆ। ਕਹਿੰਦੇ ਸਵੇਰ ਤੋਂ ਤੁਰਿਆ, ਉਹਨੂੰ ਸ਼ਾਮਾਂ ਪੈ ਗਈਆਂ ਤੇ ਅੱਗੇ ਬਹੁਤ ਹੀ ਸੰਘਣਾ ਖਤਰਨਾਕ ਜੰਗਲ ਸੀ, ਜਿਹਦੇ ਵਿੱਚ ਬਹੁਤ ਖਤਰਨਾਕ ਜੰਗਲੀ ਜਾਨਵਰ ਰਹਿੰਦੇ ਸਨ। ਇਸ ਕਰਕੇ ਰਾਜੇ ਨੇ ਇਹ ਰਾਤ ਇੱਥੇ ਰੁਕਣ ਦਾ ਫੈਸਲਾ ਕੀਤਾ। ਕਹਿੰਦੇ ਰਾਜਾ ਇੱਕ ਦਰਖਤ ਤੇ ਚੜ੍ਹ ਗਿਆ ਕਿ ਚਲੋ ਰਾਤ ਦਰਖਤ ਤੇ ਬਿਤਾ ਲੈਂਦੇ ਆ, ਫਿਰ ਅੱਗੇ ਪਰਮਪਿਤਾ parmatama ਦੀ ਖੋਜ ਦੇ ਵਿੱਚ ਤੁਰਾਂਗੇ। ਕਹਿੰਦੇ ਉਹ ਰਾਜਾ ਜਦੋਂ ਦਰਖਤ ਤੇ ਬੈਠਾ ਸੀ ਤਾਂ ਅਚਾਨਕ ਉਹ ਦਰਖਤ ਦੇ ਉੱਤੇ ਇੱਕ ਭਾਲੂ ਆ ਗਿਆ। ਰਾਜਾ ਉਹ ਭਾਲੂ ਨੂੰ ਦੇਖ ਕੇ ਬੜਾ ਹੀ ਡਰ ਗਿਆ। ਉਹ ਭਾਲੂ ਨੇ ਕਿਹਾ ਵੀ ਰਾਜਨ, ਤੂੰ ਡਰ ਨਾ, ਮੈਂ ਇੱਥੇ ਤੈਨੂੰ ਕੋਈ ਨੁਕਸਾਨ ਪਹੁੰਚਾਉਣ ਨਹੀਂ ਆਇਆ, ਮੈਂ ਤੈਨੂੰ ਕੁਝ ਨਹੀਂ ਕਰਾਂਗਾ, ਮੈਂ ਤਾਂ ਆਪ ਆਪਣੀ ਜਾਨ ਬਚਾਉਂਦਾ ਹੋਇਆ ਇੱਥੇ ਆਇਆ ਹਾਂ, ਮੈਨੂੰ ਵੀ ਸ਼ੇਰ ਤੋਂ ਖਤਰਾ ਹੈ, ਇਸ ਕਰਕੇ ਅੱਜ ਦੀ ਰਾਤ ਮੈਂ ਵੀ ਇਹ ਰੁੱਖ ਤੇ ਹੀ ਬਿਤਾਵਾਂਗਾ, ਪਰ ਤੂੰ ਮੇਰੇ ਤੋਂ ਡਰ ਨਾ, ਮੈਂ ਤੈਨੂੰ ਕੁਝ ਨਹੀਂ ਕਵਾਂਗਾ। ਕਹਿੰਦੇ ਉਹ ਭਾਲੂ ਨੇ ਰਾਜੇ ਨੂੰ ਕਿਹਾ ਵੀ ਰਾਜਨ, ਆਪਾਂ ਇੰਜ ਕਰਦੇ ਆਂ, ਅੱਧੀ ਰਾਤ ਤੱਕ ਤੂੰ ਸੌਂ ਜਾ, ਮੈਂ ਤੇਰੀ ਰਾਖੀ ਕਰਾਂਗਾ ਅਤੇ ਫਿਰ ਅੱਧੀ ਰਾਤ ਤੋਂ ਬਾਅਦ ਮੈਂ ਸੌਂ ਜਾਵਾਂਗਾ, ਤੂੰ ਸ਼ੇਰ ਤੋਂ ਮੇਰੀ ਰਾਖੀ ਕਰੀਂ। ਕਹਿੰਦੇ ਰਾਜੇ ਨੂੰ ਭਾਲੂ ਦੀ ਗੱਲ ਚੰਗੀ ਲੱਗੀ। ਰਾਜਾ ਵੀ ਸਵੇਰ ਦਾ ਥੱਕਿਆ ਟੁੱਟਿਆ ਸੀ, ਇਸ ਕਰਕੇ ਨਾਲ ਦੀ ਨਾਲ ਹੀ ਉਹਨੂੰ ਨੀਂਦ ਆ ਗਈ ਅਤੇ ਉਹ ਭਾਲੂ ਰਾਜੇ ਦੀ ਰਾਖੀ ਕਰਨ ਦੇ ਲਈ ਬੈਠ ਗਿਆ। ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਉੱਥੇ ਸ਼ੇਰ ਆਇਆ। ਸ਼ੇਰ ਨੇ ਦਰਖਤ ਦੇ ਉੱਪਰ ਦੇਖਿਆ ਕਿ ਇੱਕ ਭਾਲੂ ਅਤੇ ਇੱਕ ਮਨੁੱਖ ਸੁੱਤਾ ਪਿਆ ਏ। ਉਹ ਸ਼ੇਰ ਨੇ ਭਾਲੂ ਨੂੰ ਆਵਾਜ਼ ਮਾਰ ਕੇ ਕਿਹਾ ਕਿ ਭਾਲੂ, ਮੈਂ ਤੈਨੂੰ ਕੁਝ ਨਹੀਂ ਕਵਾਂਗਾ, ਮੈਂ ਤੇਰੀ ਜਾਨ ਬਖਸ਼ ਦਵਾਂਗਾ, ਤੂੰ ਇੰਜ ਕਰ, ਆ ਸੁੱਤੇ ਹੋਏ ਇਨਸਾਨ ਨੂੰ ਭੁੰਜੇ ਜ਼ਮੀਨ ਤੇ ਸੁੱਟ ਦੇ, ਮੈਂ ਇਹਨੂੰ ਖਾ ਕੇ ਆਪਣੀ ਭੁੱਖ ਮਿਟਾ ਲਵਾਂਗਾ ਅਤੇ ਇੱਥੋਂ ਚਲਾ ਜਾਵਾਂਗਾ। ਪਰ ਕਹਿੰਦੇ ਭਾਲੂ ਨੇ ਕਿਹਾ ਕਿ ਨਹੀਂ, ਮੈਂ ਇਹ ਗਲਤ ਕੰਮ ਨਹੀਂ ਕਰ ਸਕਦਾ, ਮੈਂ ਇਹ ਰਾਜੇ ਨੂੰ ਜ਼ਬਾਨ ਦਿੱਤੀ ਆ ਕਿ ਮੈਂ ਤੇਰੀ ਰਾਖੀ ਕਰਾਂਗਾ, ਤੇਰੀ ਰੱਖਿਆ ਕਰਾਂਗਾ। ਇਹ ਮੇਰੇ ਸਹਾਰੇ ਸੁੱਤਾ ਏ, ਮੈਂ ਆਪਣੀ ਜ਼ਬਾਨ ਤੋਂ ਕਦੇ ਨਹੀਂ ਮੁੱਕਰਦਾ। ਮੈਂ ਇੰਨਾ ਵੱਡਾ ਧੋਖਾ ਇਹ ਰਾਜੇ ਨੂੰ ਨਹੀਂ ਦੇ ਸਕਦਾ। ਕਹਿੰਦੇ ਸ਼ੇਰ ਨੇ ਫਿਰ ਸਮਝਾਇਆ ਕਿ ਦੇਖ ਲੈ, ਇਹਦੇ ਬਦਲੇ ਦੇ ਵਿੱਚ ਮੈਂ ਤੇਰੀ ਜਾਨ ਬਖਸ਼ ਦਵਾਂਗਾ, ਤੂੰ ਇਹ ਮਨੁੱਖ ਨੂੰ ਮੇਰੇ ਕੋਲ ਸੁੱਟ ਦੇ। ਪਰ ਕਹਿੰਦੇ ਭਾਲੂ ਨੇ ਸ਼ੇਰ ਦੀ ਗੱਲ ਨਾ ਮੰਨੀ, ਕਿਹਾ ਕਿ ਮੈਂ ਇੰਨਾ ਵੱਡਾ ਧੋਖਾ ਇਹ ਰਾਜੇ ਨੂੰ ਨਹੀਂ ਦੇ ਸਕਦਾ, ਕਿਉਂਕਿ ਕਿਸੇ ਦੇ ਨਾਲ ਧੋਖਾ ਕਰਨਾ, ਕਿਸੇ ਨੂੰ ਧੋਖਾ ਦੇਣਾ ਸਭ ਤੋਂ ਵੱਡਾ ਪਾਪ ਆ ਤੇ ਮੈਂ ਪਾਪਾਂ ਦਾ ਭਾਗੀਦਾਰ ਨਹੀਂ ਬਣਨਾ ਚਾਹੁੰਦਾ। ਕਹਿੰਦੇ ਸ਼ੇਰ ਨੇ ਕਿਹਾ ਵੀ ਠੀਕ ਹੈ ਭਾਈ, ਤੇਰੀ ਮਰਜ਼ੀ। ਕਹਿੰਦੇ ਇੰਨੀ ਦੇਰ ਤੱਕ ਰਾਜੇ ਨੂੰ ਜਾਗ ਆ ਗਈ। ਹੁਣ ਰਾਜੇ ਦੇ ਸੌਣ ਦਾ ਸਮਾਂ ਸਮਾਪਤ ਹੋਇਆ, ਜਾਗਣ ਦਾ ਸਮਾਂ ਆ ਗਿਆ ਤੇ ਭਾਲੂ ਦੇ ਸੌਣ ਦਾ ਸਮਾਂ। ਹੁਣ ਭਾਲੂ ਰਾਜੇ ਦੇ ਸਿਰ ਤੇ ਗੂੜ੍ਹੀ ਨੀਂਦ ਸੌਂ ਗਿਆ ਤੇ ਰਾਜਾ ਰਖਵਾਲੀ ਕਰਨ ਲੱਗਾ। ਹੁਣ ਇਧਰੋਂ ਸ਼ੇਰ ਨੇ ਉਹੀ ਗੱਲ ਇਹ ਰਾਜੇ ਨੂੰ ਵੀ ਆਖੀ ਕਿ ਰਾਜਨ, ਮੈਂ ਤੇਰੀ ਜਾਨ ਬਖਸ਼ ਦਵਾਂਗਾ, ਤੂੰ ਇਹ ਸੁੱਤੇ ਪਏ ਭਾਲੂ ਨੂੰ ਧੱਕਾ ਮਾਰ ਕੇ ਥੱਲੇ ਸੁੱਟ ਦੇ, ਮੈਂ ਇਹਨੂੰ ਖਾ ਕੇ ਆਪਣੀ ਭੁੱਖ ਮਿਟਾ ਲਵਾਂਗਾ। ਕਹਿੰਦੇ ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜੇ ਨੂੰ ਉਹਦੇ ਵਿੱਚ ਆਪਣੀ ਭਲਾਈ ਦਿਸੀ। ਰਾਜੇ ਨੇ ਉਸੇ ਵਕਤ ਹੀ ਭਾਲੂ ਨੂੰ ਧੱਕਾ ਮਾਰ ਦਿੱਤਾ। ਪਰ ਕਹਿੰਦੇ ਭਾਲੂ ਦੀ ਚੰਗੀ ਕਿਸਮਤ ਕਿ ਉਹਨੂੰ ਜਾਗ ਆ ਗਈ। ਉਹਨੇ ਕਿਵੇਂ ਨਾ ਕਿਵੇਂ ਕਰਕੇ ਇੱਕ ਥੱਲੇ ਵਾਲੀ ਟਾਹਣੀ ਨੂੰ ਹੱਥ ਪਾ ਲਿਆ ਅਤੇ ਭੁੰਜੇ ਜ਼ਮੀਨ ਤੇ ਡਿੱਗਣ ਤੋਂ ਬਚ ਗਿਆ। ਕਹਿੰਦੇ ਉਹਨੇ ਰਾਜੇ ਨੂੰ ਬੜੇ ਹੀ ਗੁੱਸੇ ਦੇ ਨਾਲ ਕਿਹਾ ਕਿ ਰਾਜਨ, ਤੁਸੀਂ ਮੇਰੇ ਨਾਲ ਇੰਜ ਕਿਉਂ ਕੀਤਾ? ਮੈਂ ਤਾਂ ਤੇਰਾ ਕਦੇ ਕੁਝ ਨਹੀਂ ਵਿਗਾੜਿਆ, ਆਪਣੀ ਕੋਈ ਦੁਸ਼ਮਣੀ ਨਹੀਂ ਹੈ, ਪਰ ਤੂੰ ਫੇਰ ਵੀ ਮੇਰੇ ਨਾਲ ਇੰਨਾ ਵੱਡਾ ਧੋਖਾ ਕਰ ਰਿਹਾ ਹੈ। ਇਹ ਗੱਲ ਮੈਨੂੰ ਵੀ ਕਹੀ ਸੀ ਸ਼ੇਰ ਨੇ, ਪਰ ਮੈਂ ਤੇਰੇ ਨਾਲ ਧੋਖਾ ਨਹੀਂ ਕੀਤਾ, ਪਰ ਤੂੰ ਮੇਰੇ ਨਾਲ ਬਹੁਤ ਵੱਡਾ ਧੋਖਾ ਕਮਾਇਆ ਹੈ। ਰਾਜੇ ਨੇ ਕਿਹਾ ਵੀ ਭਾਈ, ਤੂੰ ਤਾਂ ਮੂਰਖ ਸੀ, ਤੈਨੂੰ ਵੀ ਮੌਕਾ ਮਿਲਿਆ ਸੀ ਆਪਦੀ ਜਾਨ ਬਚਾਉਣ ਦਾ, ਤੂੰ ਉਹ ਮੌਕਾ ਗਵਾ ਲਿਆ, ਪਰ ਮੈਂ ਇਹ ਮੌਕਾ ਨਹੀਂ ਗਵਾਉਣਾ ਚਾਹੁੰਦਾ, ਇਸ ਕਰਕੇ ਮੈਂ ਤੈਨੂੰ ਧੱਕਾ ਦਿੱਤਾ। ਕਹਿੰਦੇ ਜਦੋਂ ਰਾਜੇ ਨੇ ਇਹ ਗੱਲ ਕਹੀ, ਕਹਿੰਦੇ ਉਹ ਭਾਲੂ ਨੇ ਕਿਹਾ ਕਿ ਰਾਜਨ, ਤੈਨੂੰ ਇਹ ਗੱਲ ਦਾ ਗਿਆਨ ਨਹੀਂ ਕਿ ਕਿਸੇ ਨੂੰ ਧੋਖਾ ਦੇਣਾ ਸਭ ਤੋਂ ਵੱਡਾ ਪਾਪ ਆ। ਇਹ ਪਾਪ ਸਾਡੇ ਸਾਰੇ ਪੁੰਨ, ਸਾਡੀ ਸਾਰੀ ਭਗਤੀ ਨੂੰ ਖਾ ਜਾਂਦਾ ਏ। ਕਹਿੰਦੇ ਰਾਜਾ ਉਹ ਭਾਲੂ ਦੀ ਗੱਲ ਸੁਣ ਕੇ ਉੱਚੀ ਉੱਚੀ ਹੱਸਣ ਲੱਗਾ, ਕਹਿਣ ਲੱਗਾ ਇਹ ਸਭ ਕਹਿਣ ਦੀਆਂ ਗੱਲਾਂ ਨੇ। ਕਹਿੰਦੇ ਜਦੋਂ ਰਾਜਾ ਇਸ ਤਰ੍ਹਾਂ ਉੱਚੀ ਉੱਚੀ ਹੱਸਣ ਲੱਗਾ ਤਾਂ ਉਹ ਭਾਲੂ ਨੇ ਕਿਹਾ, ਰਾਜਨ, ਤੈਨੂੰ ਨਹੀਂ ਪਤਾ ਕਿ ਤੂੰ ਅੱਜ ਕਿੰਨੀ ਵੱਡੀ ਗਲਤੀ ਕੀਤੀ ਹੈ, ਕਿੰਨਾ ਵੱਡਾ ਪਾਪ ਕਮਾ ਲਿਆ ਹੈ। ਮੈਂ ਭਾਲੂ ਨਹੀਂ ਆ, ਮੈਂ ਤਾਂ ਇੱਕ ਸੰਤ ਮਹਾਂਪੁਰਖ ਹਾਂ ਤੇ ਮੈਨੂੰ ਅੱਜ ਪਰਮ ਪਿਤਾ parmatama ਨੇ ਤੇਰੀ ਰੱਖਿਆ ਕਰਨ ਦੇ ਲਈ ਇੱਥੇ ਭੇਜਿਆ ਸੀ, ਕਿਉਂਕਿ ਤੂੰ ਆਪਣੇ ਜੀਵਨ ਦੇ ਵਿੱਚ ਬੜੇ ਹੀ ਨੇਕ ਕੰਮ ਕੀਤੇ, ਤੂੰ ਆਪਣੀ ਪਰਜਾ ਦਾ ਬੜਾ ਧਿਆਨ ਰੱਖਿਆ, ਤੇਰੇ ਵਹੀ ਖਾਤੇ ਦੇ ਵਿੱਚ ਬੜੇ ਹੀ ਪੁੰਨ ਸਨ ਤੇ parmatama ਨੇ ਉਹਨਾਂ ਪੁੰਨਾਂ ਕਰਕੇ ਮੈਨੂੰ ਤੇਰੀ ਰੱਖਿਆ ਕਰਨ ਦੇ ਲਈ ਇੱਥੇ ਭੇਜਿਆ ਸੀ। ਤੂੰ ਜਿੰਨੇ ਪੁੰਨ ਕਮਾਏ ਸੀ, ਹੁਣ ਤੇਰੇ ਜੀਵਨ ਦੇ ਵਿੱਚ ਬੜੇ ਸੁੱਖ ਲਿਖੇ ਸੀ, ਪਰ ਤੂੰ ਅੱਜ ਇੰਨਾ ਵੱਡਾ ਪਾਪ ਕਰਕੇ ਮੈਨੂੰ ਧੋਖਾ ਦੇ ਕੇ ਆਪਣੇ ਸਾਰੇ ਪੁੰਨ ਗਵਾ ਲਏ ਆ। ਇਹ ਕਹਿ ਕੇ ਉਹ ਭਾਲੂ ਸੰਤ ਰੂਪ ਦੇ ਵਿੱਚ ਆ ਗਏ, ਉੱਥੋਂ ਚਲੇ ਗਏ ਅਤੇ ਕਹਿ ਗਏ ਕਿ ਹੁਣ ਇਹ ਪਾਪ ਦੀ ਸਜ਼ਾ ਤੈਨੂੰ ਭੁਗਤਣੀ ਪੈਣੀ ਆ, ਹੁਣ ਤੂੰ ਸਾਰੀ ਉਮਰ ਪਾਗਲ ਬਣ ਕੇ ਇੱਥੇ ਭਟਕੇਗਾ। ਇਹ ਕਹਾਣੀ ਦੀ ਸਮਾਪਤੀ ਕਰਕੇ ਉਹ ਸੰਤ ਮਹਾਂਪੁਰਖਾਂ ਨੇ ਉਹ ਮਨੁੱਖ ਨੂੰ ਸਮਝਾਇਆ ਜੋ ਸੁਖੀ ਹੋਣ ਦਾ ਮੰਤਰ ਮੰਗ ਰਿਹਾ ਸੀ। ਬਾਬਾ ਜੀ ਨੇ ਕਿਹਾ ਕਿ ਆਪਣੇ ਜੀਵਨ ਦੇ ਵਿੱਚ ਕਦੇ ਵੀ ਕਿਸੇ ਨੂੰ ਧੋਖਾ ਨਾ ਦਿਓ। ਧੋਖਾ ਦੇਣਾ, ਕਿਸੇ ਦੇ ਨਾਲ ਬੇਈਮਾਨੀ ਕਰਨੀ, ਕਿਸੇ ਨੂੰ ਝੂਠ ਬੋਲਣਾ, ਇਹ ਵੀ ਪਾਪ ਹਨ ਅਤੇ ਇਹ ਪਾਪ ਸਾਡੇ ਸਾਰੇ ਪੁੰਨ, ਸਾਰੀ ਭਗਤੀ ਨੂੰ ਖਾ ਜਾਂਦੇ ਆ। ਕੁਝ ਮਨੁੱਖ ਸਾਰਾ ਦਿਨ ਨਾਮ ਜਪਦੇ ਆ, parmatama ਦੀ ਭਗਤੀ ਕਰਦੇ ਰਹਿੰਦੇ ਆ, ਪਰ ਕੁਝ ਸਮੇਂ ਦੀ ਨਿੰਦਿਆ ਚੁਗਲੀ ਕਰਕੇ, ਕਿਸੇ ਦੇ ਨਾਲ ਝੂਠ ਬੋਲ ਕੇ, ਠੱਗੀ ਕਰਕੇ ਆਪਣੇ ਸਾਰੇ ਪੁੰਨ ਗਵਾ ਬੈਠਦੇ ਆ। ਇਸ ਕਰਕੇ ਪਾਪ, ਇਸ ਕਰਕੇ ਪਰਮਪਿਤਾ parmatama ਦੀ ਭਗਤੀ ਕਰਨ ਦੇ ਨਾਲ ਨਾਲ ਇਹ ਭਗਤੀ ਨੂੰ ਸੰਭਾਲਣਾ ਵੀ ਆਉਣਾ ਚਾਹੀਦਾ ਹੈ। ਜੋ ਆਪਾਂ ਦੁਨੀਆਦਾਰੀ ਦੇ ਵਿੱਚ ਵਿਚਰਦੇ ਹਾਂ, ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਧਿਆਨ ਰੱਖਣਾ ਕਿ ਮੇਰੇ ਹੱਥੋਂ ਕਦੇ ਵੀ ਕਿਸੇ ਦਾ ਮਾੜਾ ਨਾ ਹੋਵੇ। ਹੱਥੋਂ ਮਾੜਾ ਕਰਨਾ ਤਾਂ ਦੂਰ ਦੀ ਗੱਲ, ਸਾਡੀ ਸੋਚ ਦੇ ਵਿੱਚ ਵੀ ਕਿਸੇ ਦੇ ਪ੍ਰਤੀ ਕੁਝ ਵੀ ਮਾੜੀ ਭਾਵਨਾ ਨਹੀਂ ਆਉਣੀ ਚਾਹੀਦੀ, ਕਿਉਂਕਿ ਜਦੋਂ ਹੀ ਸਾਡੇ ਮਨ ਅੰਦਰ ਕਿਸੇ ਦੇ ਪ੍ਰਤੀ ਮਾੜੇ ਖਿਆਲ ਆਉਂਦੇ ਆ, ਮਾੜੀ ਸੋਚ ਆਉਂਦੀ ਆ, ਉਸੇ ਵਕਤ ਸਾਡੇ ਮਾੜੇ ਕਰਮ, ਮਾੜੇ ਲੇਖ ਲਿਖ ਦਿੱਤੇ ਜਾਂਦੇ ਆ। ਕਹਿੰਦੇ ਇਹ ਗੱਲ ਕਹਿ ਕੇ ਉਹ ਸੰਤ ਮਹਾਂਪੁਰਖਾਂ ਨੇ ਇੱਕ ਹੋਰ ਕਹਾਣੀ ਉਹ ਮਨੁੱਖ ਨੂੰ ਸੁਣਾਈ ਅਤੇ ਕਿਹਾ ਕਿ ਇਹ ਕਹਾਣੀ ਦੇ ਵਿੱਚ ਤੈਨੂੰ ਪਤਾ ਲੱਗੇਗਾ ਕਿ ਅਸਲ ਭਗਤੀ ਕਿਹੜੀ ਆ ਅਤੇ ਸਭ ਤੋਂ ਵੱਡਾ ਪੁੰਨ ਦੁਨੀਆ ਦੇ ਵਿੱਚ ਕਿਹੜਾ ਹੈ। ਉਹ ਸੰਤ ਜੀ ਨੇ ਉਹ ਨੌਜਵਾਨ ਨੂੰ ਕਹਾਣੀ ਸੁਣਾਉਂਦੇ ਹੋਏ ਕਿਹਾ ਕਿ ਇੱਕ ਨਗਰ ਦੇ ਵਿੱਚ ਇੱਕ ਤੇਰੇ ਵਰਗਾ ਨੌਜਵਾਨ ਜਵਾਨੀ ਦੇ ਵਿੱਚ ਹੀ ਪਰਮਪਿਤਾ parmatama ਦੀ ਭਗਤੀ ਕਰਨ ਦੇ ਲਈ ਤੁਰ ਪਿਆ। ਕਹਿੰਦੇ ਉਹਨੇ ਚਾਲੀ ਸਾਲ ਬਹੁਤ ਜਪ ਤਪ ਕੀਤਾ, ਬੜੀ ਭਗਤੀ ਕੀਤੀ ਅਤੇ ਉਹਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਹੁਣ ਮੇਰੇ ਜੀਵਨ ਦੇ ਵਿੱਚ ਬਹੁਤ ਸਾਰੇ ਪੁੰਨ ਇਕੱਠੇ ਹੋ ਗਏ ਆ। ਪਰ ਕਹਿੰਦੇ ਇੱਕ ਦਿਨ ਉਹਨੂੰ ਰਾਤ ਨੂੰ ਇੱਕ ਸੁਪਨਾ ਆਇਆ। ਸੁਪਨੇ ਦੇ ਵਿੱਚ ਇੱਕ ਔਰਤ ਆਈ। ਉਹ ਔਰਤ ਉਸ ਭਗਤੀ ਕਰਨ ਵਾਲੇ ਮਨੁੱਖ ਨੂੰ ਕਹਿ ਰਹੀ ਸੀ ਕਿ ਤੂੰ ਮੈਨੂੰ ਆਪਣੇ ਜੀਵਨ ਦਾ ਇੱਕ ਦਿਨ ਦੇ ਦੇ ਅਤੇ ਮੇਰੇ ਜੀਵਨ ਦਾ ਇੱਕ ਦਿਨ ਲੈ ਲੈ। ਕਹਿੰਦੇ ਉਹ ਮਨੁੱਖ ਦੀ ਅੱਖ ਖੁੱਲ ਗਈ। ਅੱਖ ਖੁੱਲੀ ਤਾਂ ਉਹ ਮਨੁੱਖ ਨੂੰ ਲੱਗਾ ਕਿ ਇਹ ਜ਼ਰੂਰ ਕੋਈ ਛਲ ਆ ਜੋ ਮੇਰੀ ਭਗਤੀ ਲੈਣ ਆਇਆ ਹੈ, ਮੇਰੇ ਪੁੰਨ ਖਰਾਬ ਕਰਨ ਆਇਆ ਹੈ। ਕਹਿੰਦੇ ਅਗਲਾ ਦਿਨ ਹੋਇਆ, ਫਿਰ ਉਹਨੂੰ ਉਹੀ ਸੁਪਨਾ ਆਇਆ। ਇਦਾਂ ਹੀ ਕਰਦਿਆਂ ਕਰਦਿਆਂ ਕਹਿੰਦੇ ਲਗਾਤਾਰ ਉਹਨੂੰ ਇਹੋ ਸੁਪਨਾ ਆ ਰਿਹਾ ਸੀ ਤੇ ਉਹ ਸੁਪਨੇ ਦੇ ਵਿੱਚ ਵੀ ਆਪਣੀ ਜ਼ਿੰਦਗੀ ਦਾ ਇੱਕ ਦਿਨ ਕਿਸੇ ਨੂੰ ਦੇਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹ ਇਹ ਸਮਝਦਾ ਸੀ ਕਿ ਉਹਦੇ ਜੀਵਨ ਦੇ ਵਿੱਚ ਬਹੁਤ ਪੁੰਨ ਇਕੱਠੇ ਹੋ ਗਏ ਆ, ਉਹਨੇ ਸਾਰੀ ਉਮਰ ਭਗਤੀ ਕੀਤੀ ਆ। ਜਿਸ ਜਵਾਨੀ ਦੇ ਵਿੱਚ ਲੋਕ ਕਈ ਤਰ੍ਹਾਂ ਦੇ ਸੁੱਖ ਭੋਗ ਆਨੰਦ ਮਾਣਦੇ ਆ, ਉਸ ਵਕਤ ਉਹਨੇ ਭਗਤੀ ਕਰਨੀ ਸ਼ੁਰੂ ਕੀਤੀ ਆ। ਇਸ ਗੱਲ ਦਾ ਉਹਨੂੰ ਬੜਾ ਹੀ ਮਾਣ ਸੀ। ਕਹਿੰਦੇ ਇੱਕ ਦਿਨ ਉਹ ਮਨੁੱਖ ਨੇ ਪਰਮ ਪਿਤਾ parmatama ਦੇ ਨਾਲ ਬੜੀ ਸ਼ਿਕਾਇਤ ਕੀਤੀ, ਕਿਹਾ ਕਿ ਪਰਮ ਪਿਤਾ parmatama ਜੀ, ਮੈਂ ਸਾਰੀ ਉਮਰ ਤੇਰੀ ਭਗਤੀ ਕੀਤੀ ਆ, ਮੈਂ ਆਪਣੇ ਜੀਵਨ ਦੇ ਵਿੱਚ ਕਿੰਨੇ ਪੁੰਨ ਮਸਾਂ ਇਕੱਠੇ ਕੀਤੇ ਆ। ਇਹ ਜੋ ਔਰਤ ਮੇਰੇ ਸੁਪਨੇ ਦੇ ਵਿੱਚ ਆ ਰਹੀ ਆ, ਮੈਨੂੰ ਪਤਾ ਹੈ ਕਿ ਜ਼ਰੂਰ ਇਹ ਕੋਈ ਛਲ ਆ, ਇਹ ਕੋਈ ਧੋਖਾ ਹੈ ਜੋ ਮੇਰੇ ਪੁੰਨ ਖਰਾਬ ਕਰਨਾ ਚਾਹੁੰਦਾ ਹੈ। ਕਹਿੰਦੇ ਅੱਗੋਂ ਪਰਮ ਪਿਤਾ parmatama ਦੀ ਆਵਾਜ਼ ਆਈ। parmatama ਨੇ ਕਿਹਾ ਕਿ ਤੂੰ ਆਪਦੀ ਜ਼ਿੰਦਗੀ ਦੇ ਵਿੱਚ ਭਾਵੇਂ ਬਹੁਤ ਭਗਤੀ ਕੀਤੀ ਆ, ਤੂੰ ਸੋਚਦਾ ਹੈ ਕਿ ਤੂੰ ਬਹੁਤ ਪੁੰਨ ਇਕੱਠੇ ਕੀਤੇ ਆ, ਪਰ ਉਹ ਔਰਤ ਤੈਨੂੰ ਆਪਣੀ ਜ਼ਿੰਦਗੀ ਦੇ ਪੁੰਨ ਦੇਣ ਦੇ ਲਈ ਆਉਂਦੀ ਆ, ਕਿਉਂਕਿ ਉਹਦੇ ਮੁਤਾਬਕ ਤੂੰ ਆਪਣੇ ਜੀਵਨ ਦੇ ਵਿੱਚ ਕੋਈ ਪੁੰਨ ਨਹੀਂ ਕੀਤਾ, ਕੋਈ ਭਗਤੀ ਨਹੀਂ ਕੀਤੀ ਅਤੇ ਮੇਰੀ ਨਜ਼ਰ ਦੇ ਵਿੱਚ ਵੀ ਤੂੰ ਕੋਈ ਭਗਤੀ ਨਹੀਂ ਕੀਤੀ, ਕੋਈ ਪੁੰਨ ਨਹੀਂ ਕੀਤਾ। ਕਹਿੰਦੇ ਉਹ ਮਨੁੱਖ ਜੋ ਕਿ ਭਗਤੀ ਕਰ ਕਰਕੇ ਹੁਣ ਸੰਤ ਬਣ ਚੁੱਕਿਆ ਸੀ, ਉਹ ਕਹਿਣ ਲੱਗੇ ਕਿ parmatama, ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਤਾਂ ਚਾਲੀ ਵਰੇ ਤੁਹਾਡੀ ਭਗਤੀ ਕੀਤੀ ਆ, ਕਦੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ। parmatama ਨੇ ਉਹਨੂੰ ਸਾਰੀ ਗੱਲ ਸਮਝਾਈ, ਕਿਹਾ ਜਿਹੜੀ ਔਰਤ ਹਰ ਰੋਜ਼ ਤੇਰੇ ਤੋਂ ਤੇਰੀ ਜ਼ਿੰਦਗੀ ਦਾ ਇੱਕ ਦਿਨ ਮੰਗਦੀ ਆ ਅਤੇ ਆਪਣੇ ਜੀਵਨ ਦਾ ਇੱਕ ਦਿਨ ਦੇਣ ਆਉਂਦੀ ਆ, ਉਹ ਕੋਈ ਹੋਰ ਨਹੀਂ ਆ, ਉਹ ਤੇਰੀ ਮਾਂ ਏ। ਅਤੇ ਤੂੰ ਕਹਿ ਰਿਹਾ ਹੈ ਨਾ ਕਿ ਤੂੰ ਸਾਰੀ ਉਮਰ ਭਗਤੀ ਕੀਤੀ ਆ, ਪਰ ਤੂੰ ਭਗਤੀ ਉਸ ਵਕਤ ਕੀਤੀ ਜਦੋਂ ਤੇਰੇ ਮਾਂ ਪਿਓ ਨੂੰ ਤੇਰੀ ਸਭ ਤੋਂ ਜ਼ਿਆਦਾ ਲੋੜ ਸੀ। ਤੂੰ ਉਸ ਵਕਤ ਆਪਣਾ ਘਰ ਛੱਡ ਕੇ, ਆਪਣਾ ਮਾਂ ਪਿਓ ਛੱਡ ਕੇ ਆ ਗਿਆ ਜਦੋਂ ਤੇਰੇ ਮਾਂ ਪਿਓ ਨੂੰ ਤੇਰੀ ਸੇਵਾ ਦੀ ਲੋੜ ਸੀ। ਤੇਰੇ ਮਾਂ ਪਿਓ ਨੂੰ ਤੇਰੇ ਤੋਂ ਬਹੁਤ ਉਮੀਦ ਸੀ ਕਿ ਸਾਡਾ ਬੱਚਾ ਜਵਾਨ ਹੋ ਗਿਆ ਏ, ਹੁਣ ਇਹ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੁੱਕ ਲਵੇਗਾ, ਪਰ ਤੂੰ ਉਹਨਾਂ ਦੀਆਂ ਸਾਰੀਆਂ ਉਮੀਦਾਂ ਤੋੜ ਕੇ ਖੁਦ parmatama ਦੀ ਭਗਤੀ ਕਰਨ ਦੇ ਲਈ ਤੁਰ ਪਿਆ, ਆਪਣੇ ਮਾਂ ਪਿਓ ਨੂੰ ਘਰ ਦੇ ਵਿੱਚ ਇਕੱਲਾ ਛੱਡ ਦਿੱਤਾ। ਤੇਰਾ ਪਿਓ ਕਿੰਨਾ ਬਿਮਾਰ ਸੀ, ਤੇਰੇ ਜਾਣ ਤੋਂ ਬਾਅਦ ਤੇਰੀ ਮਾਂ ਨੇ ਤੇਰੇ ਪਿਓ ਦਾ ਇਲਾਜ ਕਰਵਾਉਣ ਦੇ ਲਈ ਇੱਕ ਸੰਸਥਾ ਦੇ ਵਿੱਚ ਨੌਕਰੀ ਕੀਤੀ। ਉਸ ਸੰਸਥਾ ਦੇ ਵਿੱਚ ਚਰਮ ਰੋਗ ਦੇ ਰੋਗੀ ਸਨ। ਤੇਰੀ ਮਾਂ ਸਾਰਾ ਦਿਨ ਉਹ ਰੋਗੀਆਂ ਦੀ ਸੇਵਾ ਕਰਦੀ ਅਤੇ ਬਦਲੇ ਦੇ ਵਿੱਚ ਉਹਨੂੰ ਉਹਦੀ ਲੋੜ, ਉਹਦੀ ਜ਼ਰੂਰਤ ਦੇ ਮੁਤਾਬਕ ਸਮਾਨ ਮਿਲ ਜਾਂਦਾ ਅਤੇ ਤੇਰੇ ਪਿਤਾ ਦੀ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ ਦਵਾਈਆਂ ਮਿਲ ਜਾਂਦੀਆਂ। ਤੇਰੀ ਮਾਂ ਨੇ ਭਾਵੇਂ ਉਹ ਸੰਸਥਾ ਦੇ ਵਿੱਚ ਆਪਣੀਆਂ ਲੋੜਾਂ ਜ਼ਰੂਰਤਾਂ ਦੇ ਲਈ ਨੌਕਰੀ ਕੀਤੀ ਸੀ, ਪਰ ਉਹਦੀ ਉਹ ਨੌਕਰੀ ਵੀ ਬੰਦਗੀ ਬਣ ਗਈ, ਭਗਤੀ ਬਣ ਗਈ, ਉਹਦੇ ਪੁੰਨ ਬਣ ਗਏ। ਅਤੇ ਤੂੰ ਭਾਵੇਂ ਸਾਰੀ ਉਮਰ ਭਗਤੀ ਕੀਤੀ ਆ, ਪਰ ਤੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਭਗਤੀ ਕੀਤੀ ਆ, ਇਸ ਕਰਕੇ ਤੇਰੀ ਭਗਤੀ ਉਹ ਕਿਸੇ ਲੇਖੇ ਦੇ ਵਿੱਚ ਨਹੀਂ ਆਈ, ਕਿਉਂਕਿ ਉਹ ਪਰਮ ਪਿਤਾ parmatama ਸਾਨੂੰ ਗ੍ਰਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਭਗਤੀ ਕਰਨ ਨੂੰ ਕਹਿੰਦੇ ਆ ਕਿ ਜੋ ਜ਼ਿੰਮੇਵਾਰੀਆਂ parmatama ਨੇ ਸਾਨੂੰ ਦੇ ਕੇ ਇਹ ਧਰਤੀ ਤੇ ਭੇਜਿਆ ਏ, ਉਹ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਸਾਡੇ ਲਈ ਜ਼ਰੂਰੀ ਆ। ਤੇ ਜੋ ਮਨੁੱਖ ਆਪਣੇ ਘਰ ਗ੍ਰਸਤੀ ਦੇ ਵਿੱਚ ਰਹਿ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ parmatama ਦਾ ਨਾਮ ਜਪਦੇ ਆ, ਉਹਨਾਂ ਦੀ ਹੀ ਭਗਤੀ ਸਫਲ ਹੁੰਦੀ ਆ। ਤੈਨੂੰ ਤਾਂ parmatama ਨੇ ਤੇਰੇ ਘਰ ਦੇ ਵਿੱਚ ਤੇਰੇ ਮਾਂ ਪਿਓ ਦੇ ਰੂਪ ਦੇ ਵਿੱਚ ਕਿੰਨੀ ਵੱਡੀ ਸੇਵਾ ਦਿੱਤੀ ਸੀ, ਪਰ ਤੂੰ ਉਹ ਸੇਵਾ ਨੂੰ ਠੁਕਰਾ ਕੇ ਬਾਹਰੋਂ ਪੁੰਨ ਇਕੱਠੇ ਕਰਨ ਤੁਰ ਪਿਆ। ਪਰ ਮਾਂ ਪਿਓ ਦੀ ਸੇਵਾ ਸਭ ਤੋਂ ਵੱਡਾ ਪੁੰਨ ਆ। ਜੋ ਮਨੁੱਖ ਮਾਂ ਪਿਓ ਦੀ ਸੇਵਾ ਕਰਦੇ ਆ, ਸਤਿਕਾਰ ਕਰਦੇ ਆ, ਉਹ ਜੀਵਨ ਦੇ ਵਿੱਚ ਸਦਾ ਸੁਖੀ ਰਹਿੰਦੇ ਆ। ਸੁੱਖ ਉਹਨਾਂ ਦੇ ਪਿੱਛੇ ਪਿੱਛੇ, ਕਾਮਯਾਬੀ ਉਹਨਾਂ ਦੇ ਪਿੱਛੇ ਪਿੱਛੇ ਤੁਰੀ ਫਿਰਦੀ ਆ। ਇਸ ਕਰਕੇ ਤੂੰ ਇਹ ਪੁੰਨ, ਇਹ ਭਗਤੀ ਤੋਂ ਵਾਂਝਾ ਰਹਿ ਗਿਆ। ਸੋ ਸੰਗਤ ਜੀ, ਸੰਤ ਮਹਾਂਪੁਰਖਾਂ ਨੇ ਸਾਨੂੰ ਇਹ ਦੋਹਾਂ ਕਹਾਣੀਆਂ ਦੇ ਰਾਹੀਂ ਦੋ ਬਹੁਤ ਵੱਡੀਆਂ ਸਿੱਖਿਆਵਾਂ ਦਿੱਤੀਆਂ ਨੇ। ਇੱਕ ਤਾਂ ਸਭ ਤੋਂ ਵੱਡਾ ਪਾਪ ਕੀ ਆ ਉਹਦੇ ਬਾਰੇ ਦੱਸਿਆ ਕਿ ਕਿਸੇ ਨੂੰ ਧੋਖਾ ਦੇਣਾ, ਕਿਸੇ ਦੇ ਨਾਲ ਝੂਠ ਬੋਲਣਾ, ਕਿਸੇ ਦੇ ਨਾਲ ਬੇਈਮਾਨੀ ਕਰਨੀ, ਇਹ ਵੀ ਸਭ ਤੋਂ ਵੱਡਾ ਪਾਪ ਆ। ਜੇ ਅਸੀਂ ਬਹੁਤ ਸਾਰੇ ਪੁੰਨ ਕਮਾ ਕੇ, ਭਗਤੀ ਕਰਕੇ ਇਹ ਮਾੜੇ ਕੰਮ ਕਰਦੇ ਆ, ਤਾਂ ਫਿਰ ਸਾਡੀ ਕੀਤੀ ਹੋਈ ਭਗਤੀ ਪੁੰਨ ਵੀ ਵਿਅਰਥ ਹੋ ਜਾਂਦੀ ਹੈ। ਉਸ ਤੋਂ ਬਾਅਦ ਦੂਸਰੀ ਗੱਲ ਸਮਝਾਈ ਕਿ ਸਾਡੇ ਘਰ ਗ੍ਰਸਤੀ ਦੀਆਂ ਜ਼ਿੰਮੇਵਾਰੀਆਂ, ਸਾਡੇ ਮਾਂ ਪਿਓ ਦੀ ਸੇਵਾ, ਇਹ ਹੀ ਸਭ ਤੋਂ ਵੱਡਾ ਪੁੰਨ ਆ। ਇਹ ਨਿਭਾਉਂਦਿਆਂ ਹੋਇਆਂ ਭਗਤੀ ਕਰੀਏ ਤਾਂ ਸਾਡੀ ਭਗਤੀ ਸਫਲ ਆ। ਸੋ ਇਸ ਕਰਕੇ ਜਿਉਂਦੇ ਮਾਪਿਆਂ ਦੀ ਸੇਵਾ ਕਰਨੀ ਆ ਤੇ ਸਵੇਰੇ ਉੱਠ ਕੇ ਦਿਨ ਦੀ ਸ਼ੁਰੂਆਤ parmatama ਦੇ ਨਾਮ ਤੋਂ ਕਰੋ। ਫਿਰ ਪੂਰਾ ਦਿਨ ਆਪਣੀਆਂ ਜ਼ਿੰਮੇਵਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਓ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਹੋਣਗੇ। ਬਸ ਉਹ ਰੱਬ ਦੇ ਡਰ ਨੂੰ ਮਨ ਵਿੱਚ ਰੱਖਣਾ ਹੈ। ਜੇ ਰੱਬ ਦਾ ਡਰ, parmatama ਦਾ ਡਰ ਮਨ ਵਿੱਚ ਰਿਹਾ ਤਾਂ ਸਾਡੇ ਹੱਥੋਂ ਕਦੇ ਵੀ ਕੋਈ ਪਾਪ ਨਹੀਂ ਹੋਏਗਾ, ਮਾੜੇ ਕੰਮ ਨਹੀਂ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਿਹੀ ਵੱਡੀ ਭੈਣ ਸਮਝ ਕੇ।